ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਜਰਸੀਆਂ, ਤਿੰਨੇ ਤਾਜ਼ੀਆਂ ਸੂਈਆਂ ਵੀਆਂ ਤੇ ਇਹ ਸੇਲ ਆ। ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਇੱਕੋ ਘਰੋਂ ਤਿੰਨ ਜਰਸੀਆਂ ਤੁਹਾਨੂੰ ਤਾਜ਼ੀਆਂ ਸੂਈਆਂ ਸਵਈਆਂ, ਵੈਰਾਈਟੀ ਸਾਰੇ ਪ੍ਰਕਾਰ ਦੀ ਜਰਸੀ, ਬਲੈਕ ਕਲਰ ਦੇ ਵਿੱਚ, ਕਾਫੀ ਕਲਰ ਦੇ ਵਿੱਚ ਤੇ ਆਪਣੀ ਰੈੱਡ ਕਲਰ ਦੇ ਵਿੱਚ, ਤਿੰਨੇ ਰੰਗ ਦਿਖਾਉਣੇ ਆ। ਇੱਕੋ ਘਰੋਂ ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਬਾਈ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਨਾਮ ਆ ਗਿਆ ਆਪਣਾ ਹਿੰਦਾ ਹਨਾ, ਤੇ ਮੋਬਾਈਲ ਨੰਬਰ ਆਪਣਾ ਜੀ
ਹਾਂਜੀ, ਹਰਵਿੰਦਰ ਸਿੰਘ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਉਨਤਾਲੀ ਇੱਕ ਸੌ ਜੀ।
ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ। ਤਿੰਨੇ ਜਰਸੀਆਂ ਤਿੰਨੇ ਰੰਗ ਦੇ ਲਿਆਂਦੀਆਂ ਅੱਜ।
ਤਿੰਨੇ ਰੰਗ ਦੀਆਂ ਜੀ।
ਕਹਿੰਦਾ ਬਸ ਸਵਰਾਜ ਟਰੈਕਟਰ ਜਿਹੜੇ ਰੰਗ ਚਾਹੀਦਾ ਉਹ ਮਿਲੂਗਾ।
ਉਹ ਮਿਲੂਗੇ ਜੀ। ਹਾਂਜੀ,
ਪਹਿਲੇ ਨੰਬਰ ਤੇ ਮਾੜੇ ਮਾੜੇ ਸਿੰਗ ਆ ਵੀਰ ਮੇਰੇ। ਸੂਆ ਕਿਹੜਾ ਸੂਈ ਆ ਇਹ?
ਸੂਆ ਪਲੂਣ ਸੂਈ ਆ, ਦੂਜਾ ਆ ਗਿਆ, ਦੋ ਦੰਦ ਆ।
ਦੋ ਦੰਦ, ਪਹਿਲਾ ਸੂਆ, ਬੱਚਾ ਹੀ ਨਹੀਂ ਕੀ ਜਿਆਦਾ।
ਬੱਛੀ ਆ ਇਹਦੇ ਮਗਰ,
ਅੱਛਾ ਯਾਰ ਕਿਆ ਬਾਤ ਆ, ਬੱਚੀ ਘਰੀ ਮਾੜੀ ਇਹਨੂੰ।
ਬੱਛੀ ਬਹੁਤ ਸੋਹਣੀ।
ਸੋ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਉਹ ਗੱਲ ਆ, ਇਹਦਾ ਟਾਈਮ ਆ ਬੱਚੀ ਦਾ ਬੜੀ ਜ਼ਬਰਦਸਤ।
ਤੇ ਸਾਊ ਸੀਲ ਪੂਰੀ ਫੁੱਲ ਲੈ, ਜਿਵੇਂ ਮਰਜ਼ੀ ਬੈਠੀ ਜਾਓ, ਕੁਛ ਨਹੀਂ ਕਹਿੰਦੀ। ਨਿਆਣਾ ਪਾ ਕੇ ਬੈਠੋ, ਨਾ ਪਾਓ, ਤੁਹਾਡੀ ਮਰਜ਼ੀ ਹੈ।
ਜੇਰ ਜੂ ਰੋਕਿਆ
ਜੇਰ ਇੱਕ ਨੰਬਰ, ਗਾਰੰਟੀ ਸਾਰੀ ਫੁੱਲ ਬਟਾ ਫੁੱਲ।
ਆਪਣੇ ਘਰੇ ਸੂਈ ਇੱਕ ਸੂਈ ਵੀ ਲੈਂਦੀ ਆ।
ਘਰੇ ਸੂਈ ਹੈ।
ਠੀਕ ਹੈ, ਕਿੰਨਾ ਦੁੱਧ ਹਾਜ਼ਰ ਹੁਣ?
ਦੁੱਧ ਦੇ ਥੱਲੇ ਤੇਰਾਂ ਲੀਟਰ ਬੋਲਾ ਬੋਲਾ ਜੀ।
ਹੁਣ ਸਵੇਰ ਦਾ ਟਾਈਮ ਚਵਾਈਆਂ ਨੇ ਤੇ ਹੋਣੀਆਂ ਹੀ।
ਹੋਣੀਆਂ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਹੈ ਤਰੇਹਠ ਹਜ਼ਾਰ ਦੀ ਦੇ ਦਾਂਗੇ, ਕਰਾਂਗੇ ਕੁਛ।
ਮਾਨ ਤਾਨ ਘਰੇ ਆਏ ਤਾਂ ਕਰਾਂਗੇ। ਤੇ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਦੁੱਧ ਇਹ ਸਤਾਰਾਂ ਅਠਾਰਾਂ ਕਿਲੋ ਦਾ ਦੇ ਦੂਗੀ ਆਰਾਮ ਨਾਲ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ। ਤਰੇਹਠ ਹਜ਼ਾਰ ਰੁਪਈਆ ਮੁੱਲ ਆ, ਮਗਰ ਬੱਚੀ ਆ, ਜੇਰ ਧਾਰ ਭਾਰ ਸਾਰਾ ਕੰਮ ਜਮਾ ਨਿਰਨਾ ਓਕੇ ਆ। ਕਹਿਣ ਦਾ ਭਾਵ ਐਵਰੇਜ ਜੇ ਕੋਈ ਚੰਗੀ ਵੀਰ ਸਾਂਭੂਗਾ ਤਾਂ ਅਠਾਰਾਂ ਉੱਨੀ ਕਿਲੋ ਦੁੱਧ ਤੇ ਚੱਲਣ ਵਾਲੀ ਬੱਚੀ ਹੈਗੀ ਆ ਜਮਾ। ਤੇ ਨਾੜਾ ਨੂੜਾ ਨਾਲ ਗੁੰਦੀ ਵੀ ਆ ਚਾਰੇ ਪਾਸਿਓਂ, ਸੋਹਣੀ ਮੂੰਹ ਮੱਥੇ ਲੱਗਦੀ। ਇਹ ਨਹੀਂ ਗੱਲ ਕੋਈ ਵੀਰ ਦੂਰ ਆ ਜੇ ਵੀ ਸਾਡੇ ਢਿੱਲੋਂ ਬੱਚੀ ਨਹੀਂ ਪਸੰਦ ਆਈ। ਚੀਜ਼ਾਂ ਤਿੰਨ ਜਾਣੀਆਂ ਘਰੇ, ਇੱਕ ਦੁੱਧ ਤੇ ਦੋ ਜਾਣੀਆਂ ਬੱਚੀਆਂ ਆਪਣੇ ਘਰੇ। ਜਿਹੜਾ ਮਗਰ ਜਾਨਵਰ ਆ ਅਣਮੁੱਲੀ ਕੀਮਤ ਦਾ ਬੱਚਾ ਆਗਾ ਮਗਰ, ਬਿਸਕੁਟ ਵਰਗਾ ਨਿੱਕਾ ਨਿੱਕਾ ਕਰਨਾ, ਸੋਹਣੀ ਬਰੀਡ ਵਾਲੀ ਬੱਚੀ ਤਿਆਰ ਹੋਣੀ ਆ।
ਬਹੁਤ ਸੋਹਣੀ ਬੱਚੀ ਹੈ।
ਤੇ ਹਿੰਦੇ ਐ ਮੰਨ ਕੇ ਚੱਲ ਵੀ ਅਠਾਰਾਂ ਕਿਲੋ ਮੰਨ ਕੇ ਬੰਦਾ ਪੈਸੇ ਲਾ ਲਿਆ।
ਹਾਂ ਬਈ, ਦੇ ਦੂ ਅਠਾਰਾਂ ਕਿਲੋ ਆਰਾਮ ਨਾਲ।
ਅੱਗੇ ਆ ਜਾਓ ਦੋ ਨੰਬਰ ਤੇ ਜੀ, ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਇਹਨੇ ਬੱਚਾ ਦਿੱਤਾ, ਰਾਤ ਸੂਈ ਆ ਬਾਰਾਂ ਚਾਲੀ ਤੇ ਇਹ, ਤੇ ਤਿੰਨ ਸਾਢੇ ਤਿੰਨ ਵਜੇ ਜੇਰ ਪੈ ਗਈ ਆ, ਬੱਠਲ ਚ ਕੋਲੇ ਪਈ ਆ।
ਜੇ ਰੋਕਿਆ ਤੇ ਦੁੱਧ ਕਿੰਨਾ ਕੁ ਚੋਲਿਆ ਤੜਕੇ ਦਾ?
ਦੁੱਧ ਇਹਦਾ ਚੋਇਆ ਹੈਗਾ, ਥੋੜਾ ਹੀ ਚੋਇਆ ਹੈਗਾ, ਬੱਚਾ ਤੇ ਦੋ ਡੇਢ ਕਿਲੋ ਕੱਢਿਆ ਵਾ।
ਠੀਕ ਆ, ਥਾਂ ਤੂੰ ਹੀ ਪਾਸ ਕਰਿਆ।
ਥਣਾ ਥੋੜਾ ਦੀ ਓਕੇ ਆ।
ਤੇ ਯਾਰ ਫਸੀ ਯਾਰ ਕਿਆ ਪਤਾ ਜਿਵੇਂ ਪੀੜੀਆ ਫੇ ਮੇਲੇ 'ਚ ਪਾਈ ਹੁੰਦੀ ਐ ਠੁਕੀ ਖੜੀ ਐ ਤਾਂ ਜਮਾ।
ਹਾਂਜੀ ਹਾਂ, ਬਹੁਤ ਲਾਹਾ ਵਾ ਬਹੁਤ ਸੀਗਾ। ਦੇਖ ਨਾੜ ਕਿੰਨੀ ਵਧੀਆ ਲੱਗੀ ਵੇਲੇ ਵਿੱਚ ਤੇ।
ਕਿੰਨਾ ਦੁੱਧ ਦਊਗੀ ਬਾਈ ਜੀ ਇਹ?
ਦੁੱਧ ਇਹਦਾ ਅਠਾਈ ਉਨੱਤੀ ਕਿਲੋ ਦਿੱਤਾ ਵਾ।
ਪਰ ਆਪਾਂ ਕਹਿੰਦੇ ਆ ਲੈਣ ਵਾਲਾ ਪੱਚੀ ਛੱਬੀ ਮੰਨ ਕੇ ਲੈ ਲੈ,
ਵੀਰੇ, ਪੱਚੀ ਛੱਬੀ ਦਾ ਖੁੱਲਾ ਦਿਓ।
ਪੱਚੀ ਛੱਬੀ ਦਾ ਮੰਨ ਕੇ ਚੱਲ ਵੀ ਨਾਰਮਲ ਹੀ ਦੇਣਾ ਇਹਨੇ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਦੇਣਾ ਹੈ।
ਬਾਕੀ ਕਲਰ ਮਾੜਾ ਜਿਹਾ ਕਾਫੀ ਆ ਗਿਆ ਹਨਾ।
ਥੋੜਾ ਜਿਹਾ ਕਾਫੀ ਕਲਰ।
ਕਹਿੰਦੇ ਬਾ ਜਿਹੜੇ ਬੰਦੇ ਨੇ ਬਰੀਡ ਤਿਆਰ ਕਰਨੇ ਚੰਗੇ ਤੇ ਸੀਮਨ ਲਗਾਵਾਂਗੇ, ਸੁਪਨੇ ਪੂਰੇ ਕਰਨ ਵਾਲੀ ਚੀਜ਼ ਆ ਗਈ ਹਨਾ।
ਹਾਂ, ਜਮਾ ਜਮਾ ਕਰ।
ਇਹਦਾ ਫਿਰ ਮੁੱਲ ਵੇਚਣ ਵਾਲਾ
ਮੁੱਲ ਇਹ ਅਠਾਸੀ ਹਜ਼ਾਰ ਦੀ ਦੇਵਾਂਗੇ।
ਸਿਰਫ ਜੇ ਸਰਨ ਹੋ ਯਾਰ, ਕਮਾਲ ਹੀ ਆ ਯਾਰ।
ਹਾਂ, ਹਾਂ, ਮੁੱਲ ਪਚਾਨਵੇਂ ਹਜ਼ਾਰ ਕਰਾ ਲਓ, ਚਾਹੇ ਤਰਾਨਵੇਂ ਕਰਾ ਲਓ, ਕੁਛ ਕਰਾ ਲਓ, ਅਠਾਸੀ ਦੀ ਦੇ ਦੇ, ਛੋੜ ਸੱਪੇ ਕਰ।
ਤੋਰੀ ਬਾਹਰ ਨੂੰ, ਛੋੜ ਸੱਪਾ ਹੀ ਕਰੇਗਾ ਵਿੱਚੋਂ। ਸੋ ਫਿਰ ਮੰਗਣ ਨੂੰ ਮੇਰਾ ਮਨ ਇਹ ਕਹਿੰਦਾ ਜੀ, ਹਕੀਕਤ ਅੱਜ ਤੱਕ ਮੈਂ ਗੱਲ ਕਦੇ ਬੋਲਿਆ ਨਹੀਂ ਵੀ ਤੂੰ ਇੱਕ ਦਸ ਪੰਜ ਮੰਗੇ ਕਹਿੰਦਾ, ਪਰ ਉਹ ਗੱਲ ਹੁਣ ਟਾਈਮ ਨਹੀਂ ਰਿਹਾ ਜ਼ਿਆਦਾ ਮੁੱਲ ਕਰਨ ਦਾ ਹਨਾ।
ਨਹੀਂ, ਉਹ ਜਾਇਜ਼ ਨਹੀਂ। ਹਾਂ, ਜਾਇਜ਼ ਮੁੱਲ ਕਰ।
ਤੋਰੀ ਬਾਹਰ ਨੂੰ ਇਹਨੂੰ।
ਠੀਕ ਹੈ।
ਅਠਾਸੀ ਹਜ਼ਾਰ ਰੁਪਈਆ ਕੀਮਤ, ਬੱਚਾ ਮਗਰਾ, ਤਾਜੀ ਸੂਈ ਆ, ਜੇਰ ਆ ਪਿਆ, ਬੱਠਲ ਕਨਾਰੀਏ ਲਾਇਆ ਜਮਾ, ਸਾਰਾ ਕੰਮ ਪੜਦਾ ਫਾਸ ਆ। ਤੇ ਬਾਈ ਚੋਣ ਜਾਣ ਦੀ ਕਿਵੇਂ ਨਿਕਲੀ ਆ?
ਇੱਕ ਨੰਬਰ ਮਗਰ ਹੋਈ ਮੜਾ
ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਤੇ ਨਾੜਾ ਨੂੜਾ ਕਾਹਦੀਆਂ ਥੱਲੇ ਹਿਮਾਚਲ ਵਾਲੀਆਂ ਸੜਕਾਂ ਹੀ ਆ ਜਮਾ। ਸੋ ਆਹ ਦੇਖੋ ਸੜਕਾਂ ਦਾ ਦੋ ਤਿੰਨ ਹੀ ਆ, ਪਰ ਹੈ ਠੋਸ, ਭਾਰਤਮਾਲਾ ਵਾਲਾ ਕੰਮ ਹੀ ਆ ਜਮਾ। ਤੇ ਦੁੱਧ ਹਿੰਦੇ ਮੈਨੂੰ ਪਤਾ ਯਾਰ ਸਾਂਭਣ ਵਾਲਾ ਹੋਇਆ, ਪੱਚੀ ਤੋਂ ਤਾਂ ਮਰਦੀ ਨਹੀਂ ਇਹ।
ਵੀਰੇ, ਪੱਚੀ ਦੀ ਗਾਰੰਟੀ ਪਵਾ ਲੈ ਆਪਣੀ, ਪੱਚੀ ਦੀ ਆਦੀ ਗਾਰੰਟੀ ਪਵਾ ਲੈ, ਉਦੋਂ ਗਾਹਾਂ ਸੇਵਾ ਦਾ।
ਠੀਕ ਹੈ, ਸੋ ਸੇਵਾ ਕਰ ਲਓਗੇ ਪੱਚੀ ਕਿਲੋ ਤੋਂ ਘੱਟ ਦਾ ਯਾਰ। ਆਹ ਦੇਖੋ ਯਾਰ ਸਿਸਟਮ ਕਿਆ ਬਾਤਾਂ, ਤੇ ਚੋਣ ਚਾਣ ਨਜ਼ਾਰਾ ਆਉਂਦਾ ਉਹ ਜਮਾ ਯਾਰ ਹਨਾ।
ਮੈਂ ਕਿਹਾ ਬਾਹਲੀ ਵਧੀਆ ਚਵਾਈ ਹੈ।
ਸੋ ਥਣ ਇਹੋ ਜਿਹਾ ਲੱਗਿਆ ਵਾ, ਜੀ ਕਰਦਾ ਰੱਖ ਕੇ ਮੋਬਾਈਲ ਮੈਂ ਚੋਣ ਬਹਿ ਜਾ, ਇੰਨਾ ਸੋਹਣਾ ਥਣ ਯਾਰ, ਸਵਾਦ ਆਊ ਚੋਣ ਦਾ ਜਮਾ, ਕਿਆ ਪਤਾ। ਜਿਹੋ ਜਿਹਾ ਜਹਾਜ਼ ਦਾ ਝੂਟਾ ਲੈ ਲਿਆ ਤੇ ਜਿਹੇ ਜਿਹੇ ਧਾਰਾ ਮਾਰ ਲਿਆ ਇਹਦੇ ਗਾਂ ਦੀਆਂ, ਸਵਾਦ ਆ ਜਾਣਾ ਜਮਾ। ਤੇ ਬਾਕੀ ਰੇਟ ਯਾਰ,
ਵਿੱਚ ਕਹਿਣ ਵਿੱਚ ਕਹਿਣਗੇ ਲੇਵਾ ਟੁੱਟਮਾ ਪਿਆ ਨਾ ਖੁੱਚਾ ਤੋਂ ਉੱਪਰ।
ਹਾਂ ਲੇਵਾ ਫਿੱਟ ਫਾਟ ਜਮਾ, ਤੇ ਰੇਟ ਯਾਰ ਜਮਾ ਜਿਹਨੂੰ ਅਠਾਸੀ ਹਜ਼ਾਰ ਦੇ ਵਿੱਚ ਐਡਾ ਲੇਵਾ ਨੀਵੇਂ ਦਾ ਬਿਠਾ ਦਿਓ ਜੇ ਕਿਸੇ ਨੇ ਮੰਗ ਲਿਆ ਕਿਤੇ, ਤੇ ਸਾਫ।
ਰੇਟ ਆਪਾਂ ਬਿਲਕੁਲ ਜਾਇਜ਼ ਕਰਿਆ, ਅਗਲਾ ਕਹਿੰਦਾ ਰੇਟ ਵੱਧ ਮੰਗਦਾ ਹੁੰਦਾ, ਮੈਂ ਤਾਂ ਜਾਇਜ਼ ਕਰਿਆ।
ਸੋ ਮੰਨ ਕੇ ਚੱਲ ਵੀ ਅਠਾਸੀ ਕਹਿ ਕੇ ਸੋੜ ਸਾ ਪਤਾ ਆਪਣੇ ਕਰਨਾ ਆਪਦੇ ਮਾਣ ਹਨਾ।
ਬਸ ਛੋੜ ਸੱਪਾ ਹੀ ਹੋਊਗਾ, ਕੁਝ ਨਹੀਂ ਹੋਣਾ।
ਇਸ ਤੋਂ ਬਾਅਦ ਬੰਦਾ ਕਹੇ ਅੱਸੀ ਵਾਲਾ ਬਿਆਸੀ ਵਾਲਾ, ਉਹ ਫਾਇਦਾ ਕੋਈ ਨਹੀਂ ਜਮਾ।
ਉਹ ਨਹੀਂ ਹੋਣਾ ਨਾ, ਉਹ ਫਾਇਦਾ ਨਹੀਂ ਹੋਣਾ ਇੱਥੋਂ।
ਸੋ ਮੰਗਣ ਨੂੰ ਬਾਈ ਦੇ ਕਿਹੜਾ ਜੀਭ ਬਟਾ ਦਿੱਤੀ ਸੀ ਇੱਕ ਦਸ ਮੰਗਣ ਦਾ ਭਾਵੇਂ ਤੂੰ ਹਨਾ।
ਉਹੀ ਤਾਂ ਗੱਲ ਹੈ ਵੀ ਇੱਕ ਦੱਸ ਦੀ ਬੱਚੀ,
ਸੋ ਫਿਰ ਚਵਾਈ ਦੇਖੋ ਯਾਰ ਕਿਆ ਪਤਾ, ਧਾਰਾ ਪਾ ਮਾਰ ਕੇ ਦਿਖਾਤੀਆਂ, ਚੋਣ ਜਾਣ ਦੇਖੋ ਜਮਾ ਲਾਠੀ ਚਾਰਜ ਵਾਂਗੂ ਪੈਂਦਾ ਜਮਾ, ਤੇ ਦੋ ਧਾਰਾ ਫਿਰ ਮਗਰ ਥਾਂ ਜੀ ਮਾਰਦੀ। ਸੋ ਦੇਖੋ ਯਾਰ ਜਮਾ ਨਜ਼ਾਰੇਦਾਰ। ਸੋ ਦੇਖੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਜਮਾ ਨਾ, ਬਸ ਠੀਕ ਆ, ਖੋਲ ਦੇਣੇ ਵਾਲਾ ਵੀਰੇ। ਸੋ ਧਾਰਾ ਆਪਾਂ ਮਾਰ ਕੇ ਦਿਖਾਤੀਆਂ, ਤੇ ਅਠਾਸੀ ਹਜ਼ਾਰ ਦੇ ਵਿੱਚੋਂ ਮਾਨ ਤਾਨ ਮਾੜਾ ਮੋਟਾ ਘਰ ਆਇਆਂ ਦਾ ਹੋਊਗਾ। ਬੈੜ ਚੰਗੀ ਆ, ਸੂਈ ਸਵਾਈ ਆ, ਜੇਰ ਧਾਰ ਭਾਰ ਸਭ ਕੁਝ ਓਕੇ। ਤੇ ਲੇਵਾ ਦੇਖੋ ਯਾਰ ਕਿਆ ਬਾਤਾਂ ਜਮਾ ਫੋਰ ਬਾਈ ਫੋਰ ਇਹਦੇ ਨਜ਼ਾਰਾ ਆਉਂਦਾ। ਦੂਜੇ ਪਾਸੇ ਦਾ ਹੱਥ ਨਾ ਪੈਵੇ ਚੋਣ ਦਾ ਰੋਬ ਉਦੋਂ ਆਉਂਦਾ ਸਵਾਦ ਜਮਾ। ਇਹ ਹੋ ਗਿਆ ਦੋ ਸੂਈਆਂ ਸਵਾਈਆਂ। ਅੱਗੇ ਬਾਈ ਜੀ ਗੱਲ ਕਰਦੇ ਤੀਜੇ ਨੰਬਰ ਤੇ ਆਪਾਂ ਜਿਹੜੀ ਖੜੀ ਆ ਜਰਸੀ ਹਨਾ, ਇਹ ਥੋੜਾ ਕ੍ਰਾਸ ਬਣ ਪੈਂਦਾ ਹਨਾ।
ਉਹ ਵੀ ਸੂਈ ਵੀ ਆ ਵੀਰੇ, ਥੋੜਾ ਜਿਹਾ ਕ੍ਰਾਸ ਪਾਣਾ, ਸਾਊ ਸੀਲ ਜਿੰਨੀ ਵੀ ਕਹਦੇ ਤੋੜਨੀ ਹੈ।
ਠੀਕ ਹੈ, ਇਹਦਾ ਬੱਚਾ
ਇਹਦੇ ਮਗਰ ਬੱਚੀ ਆ, ਉਹ ਬੈਠੀ ਆ।
ਇਹ ਕਦੋਂ ਕੁ ਸੂਈ ਆ?
ਇਹਨੂੰ ਅੱਜ ਹੋ ਗਏ ਛੇ ਦਿਨ ਹੋ ਗਏ ਸੂਈ।
ਅੱਛਾ ਕਾਲੀ ਬੱਚੀ ਆ ਗਈ ਵਿਸੇ।
ਹਾਂਜੀ, ਕਾਲੀ ਬੱਚੀ ਇਹਦੇ ਵਰਗੀ ਹੈ ਜਮਾ।
ਠੀਕ ਹੈ ਠੀਕ ਹੈ, ਚਲ ਆ ਜਾ ਕੋਈ ਨਾ। ਤੇ ਦੁੱਧ ਕਿੰਨਾ ਇਹ ਥੱਲੇ ਹੁਣ?
ਦੁੱਧ ਇਹਦੇ ਥੱਲੇ ਹੋਊਗਾ ਸੋਲਾਂ ਲੀਟਰ, ਮਿਣ ਕੇ ਲੈ ਜਾਓ।
ਦੋ ਟਾਈਮ ਨਾ ਕੇ ਦੇਂਗਾ, ਜੇ ਘਟ ਗਿਆ
ਘਰ ਜ਼ਿੰਮੇਵਾਰ ਆਪਾਂ, ਤੇਲ ਖਰਚਾ ਸਾਰਾ ਮਿਲੂਗਾ।
ਤੇਲ ਖਰਚਾ ਦੇਂਗਾ? ਤੇ ਰੇਟ ਇਹਦੇ ਵੇਚਣ ਜਿਹੜਾ
ਰੇਟ ਇਹ ਦੇਣੀ ਹੈ ਸਤਾਸੀ ਹਜ਼ਾਰ ਦੀ।
ਸਤਾਸੀ ਹਜ਼ਾਰ ਦੀ, ਸੋਲਾਂ ਲੀਟਰ ਦੁੱਧ, ਤੇ ਸੂਆ ਸੂਈ ਆਪਣਾ ਇਹ ਦੰਦੋਂ ਕਿਵੇਂ ਆ?
ਹਾਂ, ਪਹਿਲਾ ਦੋ।
ਦੋ ਦੰਦ, ਤੇ ਵੱਡੀ ਬੁੱਢੀ ਪੂਰੀ ਫੁੱਲ ਆ ਜਾਵਾਂ ਹਨਾ।
ਹਾਂ
ਕਹਿੰਦੇ ਬਾਬਾ ਗਰਮੀ ਵਾਲਾ ਤੋਹਫਾ ਬੱਚੀ ਜਾਨ ਪ੍ਰਾਣ ਦੇ ਵਿੱਚ ਆ, ਜੇਠ ਦੇ ਮਹੀਨੇ ਸਹਿਕਣਾ ਨਹੀਂ, ਕਿਉਂਕਿ ਸਹਿਕਣ ਦੀ ਗੱਲ ਆਪਾਂ ਕਹਿੰਦੇ ਜਵਾਨੀ ਵਾਲੀ ਬੱਚੀ ਆਪਾਂ ਲੈਨੇ ਆ, ਗਰਮੀ ਦੇ ਵਿੱਚ ਉਹ ਨਜ਼ਾਰੇ ਦਿੰਦੀ ਹੈਗੀ।
ਹਾਂ,
ਸੋ ਜਿਵੇਂ ਕਹਿੰਦੇ ਹੁੰਦੇ ਆ ਵੀ ਗਰਮੀ ਆ ਜੀ, ਆਪਣੇ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਔਖਾ ਹੋ ਜਾਂਦਾ, ਉਹ ਸਿਸਟਮ ਆ। ਜਵਾਨੀ ਵਾਲੀ ਚੀਜ਼ ਘੱਟ ਜਾਂਦੀ ਹੁੰਦੀ ਆ ਜਮਾ। ਤੁਰਦੀ ਦੇਖੋ ਜਮਾ, ਕਿਆ ਬਾਤ ਆ, ਲੱਤ ਘੁਮਾ ਘੁਮਾ ਕੇ ਧਰਦੀ ਆ ਜਮਾ। ਵੱਡੀ ਬੁੱਢੀ ਪੂਰੀ ਫੁੱਲ ਆ, ਛੋਟੀ ਨਹੀਂ ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਰੇਟ ਕਿੰਨਾ ਦੱਸੇ ਵੇਚਣ ਵਾਲਾ ਇਹਦਾ ਆਪਾਂ?
ਸਤਾਸੀ ਹਜ਼ਾਰ।
ਸਿਰਫ ਸਤਾਸੀ। ਲੈ ਚੱਲ ਬੱਚੇ ਕੋਲੇ ਕੋਈ ਚੱਕਰ ਨਹੀਂ। ਤੇ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ ਹਨਾ।
ਹੁਣ
ਸੋ ਵੀਰੋ ਤਿੰਨ ਵਹਿੜਾਂ ਦਿਖਾ ਦਿਆ, ਤਿੰਨੇ ਸੂਈਆਂ ਸਵਾਈਆਂ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਇੱਕ ਛਪੰਜਾ ਅਠਤਾਲੀ ਇੱਕ ਸੌ
ਇੱਕ ਸੌ।
ਇੱਕ ਸੌ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।